ਅੱਜ ਦਾ ਮਸਲਾ ਤੇ ਮੁੱਦਾ ਇਹ ਹੈ ਜੀ ਕਿ ਦੁਪਹਿਰ ਦਾ 6 ਤਰੀਕ ਨੂੰ ਗੁਰਦਾਸਪੁਰ ਜਨਮ ਅਸ਼ਟਮੀ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਕੱਦਾਂ ਵਾਲੀ ਮੰਡੀ 'ਚ। ਸਾਡੀ ਸਨਾਤਨ ਚੇਤਨਾ ਮੰਚ ਇੱਕ ਸੰਸਥਾ ਜਿਹੜੀ ਕਿ ਹਰ ਸਾਲ ਇਹ ਜਨਮ ਅਸ਼ਟਮੀ ਬਹੁਤ ਧੂਮਧਾਮ ਨਾਲ ਮਨਾਉਂਦੀ ਆ ਤੇ ਇਸ ਵਾਰ ਵੀ ਉਹਦੀ ਤਿਆਰੀ ਚੱਲ ਰਹੀ। ਉਹ ਤਿਆਰੀ ਦੇ ਤਹਿਤ ਸ਼ਹਿਰ ਦੇ ਵਿੱਚ ਬੋਰਡ, ਫਲੈਕਸ ਬੋਰਡ ਔਰ ਪੋਸਟਰ ਲਾਏ ਗਏ, ਜਿਹੜੇ ਕਿ ਪੋਸਟਰਾਂ ਦੇ ਉੱਤੇ ਅਸੀਂ ਇੱਕ ਪੰਜਾਬ ਪੁਲਿਸ ਦੇ ਆਫੀਸਰ ਦਾ ਔਰ ਇੱਕ ਲੋਕਲ ਆਪਣੇ ਲੀਡਰ ਦਾ ਨਾਮ ਲਿਖਿਆ। ਉਹ ਜਿਹੜੇ ਪੋਲ ਵਾਲੇ ਛੋਟੇ ਬੋਰਡ ਸੀ, ਉਹਦੇ ਤੇ ਫੋਟੋ ਲੱਗੀ ਸੀਗੀ ਜਿਹੜੇ ਜਿਹੜੇ ਬੰਦੇ, ਜਿਹੜੇ ਜਿਹੜੇ ਸਾਨੂੰ ਸੰਸਥਾ ਦੇ ਮੈਂਬਰ ਨੇ, ਜਿਹੜੇ ਬੰਦੇ ਸੰਸਥਾ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਸਾਰੇ ਭਰਾਵਾਂ ਦਾ, ਸਹਿਯੋਗਕਰਤਾਵਾਂ ਦਾ ਫੋਟੋ ਲਾਈ ਸੀ। ਅੱਜ ਦੁਪਹਿਰ ਨੂੰ 3 ਵਜੇ ਕਮੇਟੀ ਘਰ ਦੇ ਬੰਦੇ ਨੇ, ਉਹ ਕਹਿੰਦਾ ਸੋ ਕਾਲਡ ਮੈਂ ਕਮੇਟੀ ਘਰ ਦਾ ਵਾਂ, ਹੈ ਕਿ ਨਹੀਂ ਇਹ ਪੁਲਿਸ ਇਨਵੈਸਟੀਗੇਟ ਕਰੇਗੀ। ਉਹਨੇ ਉਹ ਬੋਰਡ ਲਾਏ, ਉਹਨੂੰ ਲਾਂਦੇ ਫੜਿਆ, ਉਹ ਤਾਂ ਤਕਰਾਰ ਹੋਈ, ਦਰਖਾਸਤ ਦਿੱਤੀ, ਉਹ ਫਰਾਰ ਹੋ ਗਿਆ। ਫਿਰ ਬੋਰਡ ਲੱਗ ਗਏ। ਰਾਤੀ ਸਾਨੂੰ ਕਿਸੇ ਸੂਤਰ ਨੇ ਦੱਸਿਆ ਕਿ ਕਰੀਬ 8 8:30 ਵਜੇ ਨਾਲ ਕਿ ਸਾਡੇ ਯੂਨੀਪੋਲ ਜਿਹੜੇ ਜਹਾਜ਼ ਚੌਂਕ 'ਚ, ਰੇਲਵੇ ਸਟੇਸ਼ਨ ਤੇ, ਗੌਰਮੈਂਟ ਕਾਲਜ ਰੋਡ ਤੇ ਲੱਗੇ ਸੀ, ਹੋਰ ਵੀ ਸ਼ਹਿਰ 'ਚ ਫਿਸ਼ ਪਾਰਕ ਤੇ ਲੱਗੇ ਸੀ, ਉਹ ਸਾਡੇ ਯੂਨੀਪੋਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੇ ਯੂਨੀਪੋਲ ਉਹ ਪਾੜ ਦਿੱਤੇ ਗਏ। ਉਸ ਤੋਂ ਬਾਅਦ ਸਾਡੇ ਸੰਸਥਾ ਦੇ ਮੈਂਬਰ ਨਾਲ ਮੇਰੇ ਵਿਕਾਸ ਜੀ ਸਾਡੇ ਪ੍ਰਧਾਨ ਨੇ, ਅਸੀਂ ਗਏ ਫਿਸ਼ ਪਾਰਕ, ਜਾ ਕੇ ਅਸੀਂ ਇੱਕ ਬੰਦਾ ਫੜਿਆ ਜਿਹੜਾ ਕਿ ਉਹਨੂੰ ਬੜੀ ਬੇਅਦਬੀ ਨਾਲ ਜ਼ਮੀਨ ਤੇ ਉਹਨੂੰ ਪਾੜ ਰਿਹਾ ਸੀ। ਉਹਨੂੰ ਅਸੀਂ ਫੜ ਲਿਆ। ਫੜਨ ਤੋਂ ਬਾਅਦ ਪੁਲਿਸ ਨੂੰ ਹਵਾਲੇ ਕਰਤਾ। ਅਸੀਂ ਸਾਰੇ ਸੰਸਥਾ ਦੇ ਮੈਂਬਰ, ਸਾਰੇ ਗੁਰਦਾਸਪੁਰ ਸ਼ਹਿਰ ਵਾਸੀ ਉਹ ਇੱਥੇ ਇਕੱਠੇ ਹੋਏ ਨੇ। ਉਹ ਇਹੋ ਮੰਗ ਕਰਦੇ ਪੁਲਿਸ ਕੋ ਕਿ ਜਿਹੜਾ ਵੀ ਬੰਦਾ ਇਸ ਐਪੀਸੋਡ ਦੇ ਵਿੱਚ ਬਿਹਾਈਂਡ ਦਾ ਕਰਟਨ, ਪਰਦੇ ਦੇ ਪਿੱਛੇ ਵੀ ਨਾਲ ਆ, ਉਹਨੂੰ ਵੀ ਦੋਸ਼ੀ ਕਰਾਰ ਦੇ ਕੇ ਗ੍ਰਿਫਤਾਰ ਕੀਤਾ ਜਾਵੇ, FIR ਕੀਤੀ ਜਾਵੇ ਔਰ ਅਰੈਸਟ ਪਾਈ ਜਾਵੇ। ਜੈ ਹਿੰਦ।
ਨੂੰ ਜਿਹੜੇ ਬੰਦੇ ਸਾਡੇ ਹਾਇਰ ਕੀਤੇ ਸੀ, ਬੋਰਡ ਲਗਾਉਂਦੇ ਪਏ ਸੀ, ਉਹਨਾਂ ਨੂੰ ਨਾ ਰੋਕਿਆ ਗਿਆ ਬੋਰਡ ਲਗਾਉਣ ਤੋਂ ਤੇ ਜਿਹੜੇ ਸਾਡੇ ਯੂਨੀਪੋਲ ਸੀ ਉਹ ਉਤਾਰੇ ਗਏ ਦੁਪਹਿਰੀ।
ਕਿੱਥੋਂ ਦਾ ਹੈ?
ਇਹ ਜਹਾਜ਼ ਚੌਂਕ ਚੋਂ।
ਤੇ ਅਸੀਂ ਹਾਂ, ਇਹਨਾਂ ਨੇ ਫੜਿਆ ਬੋਰਡ।
ਬੰਦੇ ਸੀ?
ਇੱਕ ਜਿਹੜਾ ਲੜਕਾ ਫੜਿਆ, ਉਹ ਰਾਤ ਨੂੰ ਹੀ ਸ਼ਾਮ ਨੂੰ 8 ਵਜੇ ਦੇ ਕਰੀਬ ਫਿਸ਼ ਪਾਰਕ ਗਏ ਸੀ ਦੇਖਣਾ ਸੀ ਆਪਣਾ ਬੋਰਡ। ਉਹ ਬੋਰਡ ਵਿੱਚ ਉਤਾਰੇ ਦਾ ਸੀ, ਪੈਰਾਂ 'ਚ ਰੁਲਦਾ ਪਿਆ ਸੀ ਬੋਰਡ। ਤੇ ਉਹਨੂੰ ਕਿਹਾ ਕਿ ਇਹ ਬੋਰਡ ਕਿਹਨੇ ਉਤਾਰਿਆ? ਕਹਿੰਦਾ ਸਾਨੂੰ ਬੋਰਡ ਉਤਾਰਨ ਦੇ ਉੱਪਰੋਂ ਆਰਡਰ ਆਏ ਨੇ ਤੇ ਅਸੀਂ ਇਹ ਬੋਰਡ ਉਤਾਰਿਆ। ਤੇ ਸਾਹਮਣੇ PCR ਵਾਲੇ ਖਲੋਤੇ ਸੀ, ਉਹਨਾਂ ਨੂੰ ਕਿਹਾ ਕਿ ਇਹਨੂੰ ਬੰਦੇ ਨੂੰ ਫੜ ਕੇ ਥਾਣੇ ਲੈ ਜਾਓ।
ਇਹ ਕੋਈ ਸਰਕਾਰੀ ਮੁਲਾਜ਼ਮ ਹੈ ਜਾਂ ਪ੍ਰਾਈਵੇਟ ਬੰਦੇ?
ਇਹ ਨਹੀਂ ਪਤਾ, ਇਹਦੇ ਤੁਹਾਨੂੰ ਭਾਜੀ ਉਹਨਾਂ ਨੂੰ ਪੁਲਿਸ ਨੂੰ ਪੁੱਛਣਾ ਪੈਣਾ ਜਾਂ ਪ੍ਰਸ਼ਾਸਨ।
ਸ਼ਹਿਰ ਦੀਆਂ ਸਾਰੀ ਜਥੇਬੰਦੀਆਂ ਇਕੱਠੇ ਹੋਈਆਂ ਇੱਥੇ, ਕੀ ਧਾਰਮਿਕ ਮਸਲਾ ਹੈ ਕੋਈ?
ਇਹ ਧਾਰਮਿਕ ਮਸਲਾ ਹੀ ਹੈ ਜੀ। ਇਸ ਜਨਮ ਅਸ਼ਟਮੀ ਦਾ ਪ੍ਰੋਗਰਾਮ ਪਿਛਲੇ 4 ਸਾਲਾਂ 4 ਮਹੀਨਿਆਂ ਤੋਂ ਹੀ ਕਰਦੇ ਪਏ ਸੀ ਤਿਆਰੀ ਉਹਦੀ। 6 ਤਰੀਕ ਨੂੰ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੈ ਕਦਾਂ ਵਾਲੀ ਮੰਡੀ, ਉਹਦੇ ਉਪਲਕਸ਼ ਅਸੀਂ ਬੋਰਡ ਲਗਵਾਏ ਸੀ ਲੋਕਾਂ ਨੂੰ ਜਾਣਕਾਰੀ ਦੇਣ ਲਈ ਕਿ ਉੱਥੇ ਪ੍ਰੋਗਰਾਮ ਹੈ। ਪਿਛਲੇ ਸਾਲ ਵੀ ਪ੍ਰੋਗਰਾਮ ਕੀਤਾ ਸੀ ਉਸੇ ਪਲੇਸ 'ਤੇ। ਤੇ ਇਹ ਸ਼ਰਾਰਤ ਕਿਹਨੇ ਕੀਤੀ ਹੈ, ਇਹਦੇ ਤਹਿ ਦੇ ਪ੍ਰਸ਼ਾਸਨ ਜਾਏ, ਪੁਲਿਸ ਅਫਸਰ ਜਾਣ ਤੇ ਸਾਨੂੰ ਇਨਸਾਫ ਮਿਲੇ।
ਬੋਰਡ ਤੇ ਕੋਈ
ਅੱਜ ਲਗਭਗ ਦੁਪਹਿਰੇ ਮੈਨੂੰ ਅਨੂ ਗੰਡੋਤਰਾ ਹੈਗੇ ਸਾਡੇ ਇੱਥੋਂ ਦੇ ਅੱਛੇ ਮੇਰੇ ਦੋਸਤ ਨੇ, ਉਹਨਾਂ ਦਾ ਫੋਨ ਆਇਆ ਸੀਗਾ ਕਿ ਅਸੀਂ ਜਨਮ ਅਸ਼ਟਮੀ ਦਾ ਜੋ ਤਿਉਹਾਰ ਹੈ ਬੜੇ ਧੂਮਧਾਮ ਨਾਲ ਮਨਾਉਣਾ ਹੈ ਔਰ ਉਹਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੋਇਆ ਹੈ, ਪਰੰਤੂ ਕੋਈ ਵਿਅਕਤੀ ਹੈ ਜਿਹਨੇ ਸਾਡੇ ਉਹ ਜਿਹੜੇ ਬੋਰਡ ਲੱਗੇ ਸੀ ਉਹ ਫਾੜ ਦਿੱਤੇ ਆ। ਉਹਨਾਂ ਦੀ ਕੰਪਲੇਂਟ ਜਿਹੜੀ ਹੈ ਪੁਲਿਸ ਥਾਣਾ ਸਿਟੀ ਦੇ ਵਿੱਚ ਜਿਹੜੀ ਹੈ ਉਹ ਲੌਂਚ ਕਰਵਾ ਦਿੱਤੀ ਸੀਗੀ। ਪਰੰਤੂ ਮੈਂ ਦੋ ਪਾਸੇ ਮੈਂ ਗੱਲ ਕਰੂੰਗਾ ਇਸ ਪਾਸੇ। ਇੱਕ ਤੇ ਹਿੰਦੂਆਂ ਨੂੰ ਜੋ ਹੈ ਡਿਮੋਰਲਾਈਜ਼ ਕੀਤਾ ਜਾਂਦਾ ਇਸ ਤਰ੍ਹਾਂ ਹੀ ਕਰ ਕਰਕੇ ਜੋ ਹਰਕਤਾਂ ਹੁੰਦੀਆਂ ਪਈਆਂ। ਦੂਸਰਾ, ਮੈਨੂੰ ਸਮਝ ਨਹੀਂ ਆਉਂਦੀ ਕਿ ਜਦੋਂ ਹਿੰਦੂਆਂ ਦੀ ਕੋਈ ਕੰਪਲੇਂਟ ਜਾਂਦੀ ਹੈ, ਉਹਨੂੰ ਸੀਰੀਅਸਲੀ ਕਿਉਂ ਨਹੀਂ ਲਿਆ ਜਾਂਦਾ? ਅਗਰ ਦੁਪਹਿਰ ਦੀ ਇਹ ਸਭ ਕੁਝ ਸੀਗਾ, ਉਹਨਾਂ ਨੂੰ ਅੰਦੇਸ਼ਾ ਸੀਗਾ ਕਿ ਫਿਰ ਦੁਬਾਰਾ ਹੋਏਗਾ, ਤੇ ਫਿਰ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ? ਇਹ ਥਾਣਾ ਸਿਟੀ ਦੀ ਗੱਲ ਕਰ ਰਿਹਾ ਮੈਂ। ਔਰ ਇਸ ਤੋਂ ਇਲਾਵਾ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿ ਬਾਰ-ਬਾਰ ਬਾਰ-ਬਾਰ ਜਿਹੜਾ ਨਾ ਹਿੰਦੂਆਂ ਨੂੰ ਉਕਸਾਇਆ ਜਾ ਰਿਹਾ, ਉਹਦਾ ਕਾਰਨ ਮੈਨੂੰ ਨਹੀਂ ਸਮਝ ਆਉਂਦਾ ਪਿਆ ਕੀ ਹੈ। ਪਰੰਤੂ ਅਸੀਂ ਫੇਰ ਵੀ ਠਹਿਰਾਅ ਦੇ ਵਿੱਚ ਹਾਂ, ਅਸੀਂ ਫੇਰ ਵੀ ਸ਼ਾਂਤ ਹਾਂ, ਪਰੰਤੂ ਜਿਸ ਤਰ੍ਹਾਂ ਦੀ ਹਰਕਤਾਂ ਹੋ ਰਹੀਆਂ, ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਦੇਰ ਤੱਕ ਆਪਾਂ ਸ਼ਾਂਤ ਰਹਿ ਸਕਾਂਗੇ। ਕਦੀ ਮੇਵਾਤ ਦੇ ਵਿੱਚ ਸ਼ੋਭਾ ਯਾਤਰਾ ਦੇ ਉੱਤੇ ਹਮਲਾ ਹੁੰਦਾ ਪਿਆ, ਕਦੀ ਸਾਡੇ ਬੋਰਡ ਫਾੜੇ ਜਾ ਰਹੇ ਨੇ ਜਿਹਦੇ ਤੇ ਭਗਵਾਨ ਕ੍ਰਿਸ਼ਨ ਜੀ ਦੀ ਫੋਟੋ ਲੱਗੀ ਹੋਈ ਹੈ, ਹੋਰ ਵੀ ਗਣਮਾਨਿਆ ਵਿਅਕਤੀਆਂ ਦੀਆਂ ਫੋਟੋ ਲੱਗੀਆਂ ਹੋਈਆਂ, ਔਰ ਮੈਨੂੰ ਸਮਝ ਨਹੀਂ ਆ ਰਹੀ ਕਿ ਕਿਉਂ ਕੀਤਾ ਜਾ ਰਿਹਾ ਹੈ। ਅੰਡਰਸਟੂਡ ਹੈ, ਦੇਖਿਆ ਜਾਏ ਕਲੀਅਰ ਕੱਟ ਹੈ ਕਿ ਇਹ ਜਾਣਬੁੱਝ ਕੇ ਗੁਰਦਾਸਪੁਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਰਡਰ ਬੈਲਟ ਹੈ, ਪਤਾ ਹੈ ਕਿ ਇੱਥੇ ਅਗਰ ਮਾਹੌਲ ਖਰਾਬ ਹੁੰਦਾ ਹੈ ਤੇ ਬਹੁਤ ਦੂਰ ਤੱਕ ਜਾਏਗਾ। ਸੋ ਮੈਂ ਚੇਤਾਵਨੀ ਦੇ ਰਿਹਾ ਪੂਰੇ ਪ੍ਰਸ਼ਾਸਨ ਨੂੰ, ਪੂਰੀ ਸਰਕਾਰਾਂ ਨੂੰ, ਚਾਹੇ ਬੁਰਾ ਮੰਨੋ, ਜੋ ਕੋਈ ਮਰਜ਼ੀ ਕਰੋ, ਪਰੰਤੂ ਹਿੰਦੂਆਂ ਨੂੰ ਉਕਸਾਉਣਾ ਬੰਦ ਕਰ ਦਿਓ, ਉਹਨਾਂ ਨੂੰ ਛੇੜਨਾ ਬੰਦ ਕਰ ਦਿਓ, ਨਹੀਂ ਤਾਂ ਇਹਦੇ ਰਿਜ਼ਲਟਸ ਬਹੁਤ ਹੀ ਜ਼ਿਆਦਾ ਬੁਰੇ ਨਿਕਲਣਗੇ। ਬਾਅਦ ਵਿੱਚ ਜੋ ਅਸੀਂ ਕਿਸੇ ਕੋਲ ਮਾਫੀਆਂ ਮੰਗਵਾਉਣੀਆਂ, ਕੁਝ ਕਰਨੀਆਂ, ਉਹਨੂੰ ਪਹਿਲਾਂ ਹੀ ਕੰਟਰੋਲ ਕਿਉਂ ਨਾ ਕਰ ਲਿਆ ਜਾਏ? ਔਰ ਮੈਂ ਇੰਨਾ ਜ਼ਰੂਰ ਕਹਿਣਾ, ਤੁਹਾਡੇ ਮਾਧਿਅਮ ਦਾ ਨਾਲ ਇੱਕ ਮੰਗ ਜ਼ਰੂਰ ਕਰਾਂਗਾ ਕਿ ਜਦੋਂ ਵੀ ਕੋਈ ਹਿੰਦੂ ਇਸ ਚੀਜ਼ ਦੀ ਮੰਗ ਕਰਦਾ ਹੈ ਕਿ ਉਹਨਾਂ ਦਾ ਫੇਵਰ ਕੀਤਾ ਜਾਏ, ਤਾਂ ਉਹਨੂੰ ਐਟਲੀਸਟ ਉਹਨੂੰ ਸੀਰੀਅਸਲੀ ਲਿਆ ਜਾਵੇ। ਹਮੇਸ਼ਾ ਤੋਂ ਇੱਦਾਂ ਹੁੰਦਾ ਕਿ ਜਦੋਂ ਕੋਈ ਹਿੰਦੂ ਕੋਈ ਕੰਪਲੇਂਟ ਕਰਦਾ ਹੈ, ਉਹਨੂੰ ਨਕਾਰ ਦਿੱਤਾ ਜਾਂਦਾ। ਸੋ ਫਿਲਹਾਲ ਤੇ ਸਿਰਫ ਇੱਕ ਚੇਤਾਵਨੀ ਹੈ, ਪਰੰਤੂ ਇਹ ਕਦੋਂ ਉਗਰ ਬਣ ਜਾਏਗੀ ਇਹ ਜਲਦੀ ਪਤਾ ਲੱਗ ਜਾਏਗਾ। ਜੇ ਅੱਜ ਇਹ ਕਾਰਵਾਈ ਨਹੀਂ ਹੁੰਦੀ, ਹਾਰਡਲੀ 5 ਜਾਂ 10 ਮਿੰਟ ਦੇ ਵਿੱਚ ਜੇ ਕਾਰਵਾਈ ਨਹੀਂ ਹੁੰਦੀ, ਤੇ ਸੈਕੰਡ ਐਕਸ਼ਨ ਜੋ ਹੈਗਾ ਉਹ ਥੋੜਾ ਵਿਕਰਾਲ ਹੋ ਸਕਦਾ ਹੈ।
ਮੈਸੇਜ ਆਇਆ ਚੈਂਬਰ ਕਮਰਸ ਆਫ ਜਿਹੜੀ ਸੰਸਥਾ ਵਾ, ਜਿਹੜੀ ਵਪਾਰੀਆਂ ਦੀ ਸੰਸਥਾ, ਜਿਹੜੇ ਹਰ ਸਾਲ ਸਾਡੇ ਸ਼ਹਿਰ ਦੇ ਵਿੱਚ ਬਹੁਤ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ ਵੱਖਰੀ ਵੱਖਰੀ ਜਗ੍ਹਾ ਦੇ ਉੱਪਰ, ਔਰ ਉਹਨਾਂ ਨੇ ਜਨਮ ਅਸ਼ਟਮੀ ਦਾ ਪ੍ਰੋਗਰਾਮ ਰੱਖਿਆ ਸੀ ਔਰ 6 ਤਰੀਕ ਨੂੰ ਉਹ ਜਨਮ ਅਸ਼ਟਮੀ ਦਾ ਪ੍ਰੋਗਰਾਮ ਸੀ ਮੰਡੀ ਦੇ ਵਿੱਚ। ਉਹਦੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜੇ ਯੂਨੀਪੋਲਸ ਵਗੈਰਾ ਨੇ ਜਾਂ ਹੋਰ ਨੇ, ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ 'ਤੇ ਪੋਸਟਰ ਲਾਏ ਸਨ ਤਾਂ ਕਿ ਲੋਕਾਂ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਕਿ ਜਨਮ ਅਸ਼ਟਮੀ ਜਿਹੜਾ ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਅਟੂਟ ਹਿੱਸਾ, ਉਹਦਾ ਪ੍ਰੋਗਰਾਮ ਜਿਹੜਾ ਹੋ ਰਿਹਾ। ਪਰ ਕੁਛ ਸ਼ਰਾਰਤੀ ਅਨਸਰਾਂ ਨੇ ਉਹ ਜਿਹੜੇ ਯੂਨੀਫਾਰਮ 'ਤੇ ਪੋਸਟਰ ਸੀਗੇ, ਉਹਨਾਂ ਨੂੰ ਪਾੜ ਦਿੱਤਾ ਔਰ ਜਿਸ ਵਕਤ ਸ਼ਾਮ ਨੂੰ ਪਤਾ ਲੱਗਾ, ਉਸ ਵਕਤ ਵੀ SHO ਨੂੰ ਕਨਵੇ ਕਰਤਾ ਗਿਆ ਔਰ ਉਹਦੀ ਇੱਕ ਕਾਪੀ SSP Gurdaspur ਨੂੰ ਵੀ ਦੇ ਦਿੱਤੀ ਗਈ। ਪਰ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਉਹ ਢਿੱਲ ਰਹਿ ਗਈ, ਜਿਹੜੀ ਦੁਬਾਰਾ ਫੇਰ ਉਹ ਜਿਹੜਾ ਅਨਸਰ ਹੈਗਾ ਉਹਨੇ ਆ ਕੇ ਤੇ ਪਾੜ ਦਿੱਤੇ। ਔਰ ਉਹਨੇ ਬਕਾਇਦਾ ਜਿਸ ਵੇਲੇ ਉਹਨੂੰ ਫੜਿਆ, ਉਸ ਵੇਲੇ ਜਿਸ ਵਕਤ ਇਹਨਾਂ ਦੇ ਅਹੁਦੇਦਾਰ ਸਨ, ਮਿਸਟਰ ਅਨੂ ਗੰਡੋਤਰਾ ਸੀਗੇ, ਉਹਨਾਂ ਦੇ ਹੋਰ ਸਾਥੀ ਸੀਗੇ, ਉਹਨਾਂ ਨੇ ਕਿਹਾ ਜੀ ਇਹ ਫਲਾਣੇ ਬੰਦੇ ਨੇ ਸਾਨੂੰ ਭੇਜਿਆ, ਇਸ ਕਰਕੇ ਅਸੀਂ ਪਾੜ ਰਹੇ ਹਾਂ। ਸੋ ਮੈਂ ਸਮਝਦਾ ਵੀ ਇਹ ਗੱਲ ਬੜੀ ਗਲਤ ਹੈਗੀ ਆ। ਹਰ ਇੱਕ ਨੂੰ ਖੁੱਲ੍ਹ ਹੈਗੀ ਆ, ਜਿੱਥੇ ਮਰਜ਼ੀ ਲਾਉਣ। ਔਰ ਸੈਕੰਡਲੀ, ਜਿਹੜੇ ਯੂਨੀਪੋਲਸ ਨੇ, ਜੇ ਕੋਈ ਕਮਰਸ਼ੀਅਲ ਕੰਮ ਕਰਨਾ ਹੋਵੇ, ਉਹਦੇ ਤੋਂ ਤੁਸੀਂ ਕਿਰਾਏ ਦੀ ਗੱਲ ਕਰ ਸਕਦੇ ਹੋ, ਪਰ ਜਿਸ ਵਕਤ ਕੋਈ ਸਾਂਝੇ ਪ੍ਰੋਗਰਾਮ ਹੋਣ, ਕੋਈ ਧਾਰਮਿਕ ਪ੍ਰੋਗਰਾਮ ਹੋਣ, ਕੋਈ ਸਮਾਜਿਕ ਪ੍ਰੋਗਰਾਮ ਹੋਣ, ਕੋਈ ਆਪਣੇ ਸ਼ਹਿਰ ਦੇ ਪ੍ਰੋਗਰਾਮ ਹੋਣ, ਉਹਦੇ ਵਿੱਚ ਕੋਈ ਕਿਰਾਏ ਭਾੜੇ ਦੀ ਗੱਲ ਨਹੀਂ ਹੁੰਦੀ। ਸੋ ਇਸ ਕਰਕੇ ਆਹ ਜਿਹੜੀ ਗੱਲ ਹੋਈ ਆ ਸਾਡੇ ਸ਼ਹਿਰ ਦੇ ਵਿੱਚ, ਮਾੜੀ ਹੋਈ ਆ। ਇਹ ਪ੍ਰਥਾ ਪਿੱਛੇ ਵੀ ਚੱਲਦੀ ਰਹੀ ਸੀ। ਪਹਿਲਾਂ ਡਰ ਦਾ ਮਾਹੌਲ ਸੀ, ਲੋਕ ਬੋਲਦੇ ਨਹੀਂ ਸਨ। ਅੱਜ ਜਿਸ ਵਕਤ ਪੰਜਾਬ ਦੇ ਵਿੱਚ ਬਦਲਾਅ ਆਇਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਭਗਵੰਤ ਮਾਨ ਜੀ ਦੀ ਅਗਵਾਈ ਥੱਲੇ ਹੁਣ ਜਿਹੜਾ ਡਰ ਦਾ ਮਾਹੌਲ ਆ ਉਹ ਖਤਮ ਹੋਇਆ ਔਰ ਜੋ ਇਨਸਾਫ ਆ ਉਹ ਹਰ ਬਸ਼ਰ ਨੂੰ ਮਿਲ ਰਿਹਾ। ਮੈਂ ਸਮਝਦਾ
ਜਿੰਦਾਬਾਦ, ਜਿੰਦਾਬਾਦ।
ਮੇਰੀ ਬੇਨਤੀ ਆ ਕਿ ਜੇ ਕਿਸੇ ਸੰਸਥਾ ਕੋਈ ਸ਼ਹਿਰ ਦੇ ਵਿੱਚ ਆਪਣੇ ਪ੍ਰੋਗਰਾਮ ਕਰਦੀ ਆ, ਮਨਾਉਂਦੀ ਆ, ਹਰ ਸਮੁਦਾਇ ਨੂੰ ਪੂਰਾ ਅਖਤਿਆਰ ਹੈਗਾ। ਅਸੀਂ ਸਦਭਾਵਨਾ 'ਚ ਰਹਿਣਾ, ਆਪਸ 'ਚ ਪਿਆਰ ਬਣਾ ਕੇ ਰਹਿਣਾ, ਇੱਕ ਦੂਸਰੇ ਨੂੰ ਬਰਦਾਸ਼ਤ ਕਰਨ ਦੀ ਗੱਲ ਨੂੰ ਰੱਖਣਾ। ਪਰ ਜਿੱਥੇ ਕਿਤੇ ਕੋਈ ਧੱਕਾ ਹੋਏਗਾ, ਜਿੱਥੇ ਕੋਈ ਮਾੜਾ ਅਨਸਰ ਇਹ ਸਦਭਾਵਨਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਅਸੀਂ ਕਤਲ ਨਹੀਂ ਹੋਣ ਦੇਣਾ। ਮੈਨੂੰ ਅਫਸੋਸ ਹੈ ਕਿ ਇਹ ਜਿਹੜੇ ਲੋਕ ਜਿਹੜੇ ਸੱਤਾ 'ਚ ਸਨ, ਪਹਿਲੇ 5 ਸਾਲ ਉਹਨਾਂ ਨੇ ਇਹਨੂੰ ਆਪਣਾ ਤਰੀਕਾ ਬਣਾਇਆ ਦਾ ਸੀਗਾ, ਅੱਜ ਉਹ ਤਰੀਕਾ ਜਿਹੜਾ ਉਹ ਚੱਲ ਨਹੀਂ ਰਿਹਾ ਹੈ ਜੀ। ਇਸ ਕਰਕੇ ਅੱਜ ਇਹਨਾਂ ਨੂੰ ਮੁਸ਼ਕਲ ਆ ਰਹੀ ਹੈ। ਔਰ ਜਿਹੜਾ ਮੈਨੂੰ ਆ ਦੱਸਿਆ ਇਹਨਾਂ ਦੇ ਸਾਰੇ ਜਿਹੜੇ ਆਫਿਸ ਬੇਅਰਰਸ ਨੇ, ਇਹਨਾਂ ਨੇ ਕਿਹਾ ਵੀ ਜਿਹੜਾ ਬੰਦਾ ਫੜਿਆ, ਉਹਨੇ ਕਿਹਾ ਜੀ ਆ ਕਮੇਟੀ ਦੇ ਪ੍ਰਧਾਨ ਨੇ ਆਖਿਆ ਵੀ ਇਹਨੂੰ ਬਜਾ ਕੇ ਪਾੜੋ। ਇਹ ਬੜੀ ਇੱਕ ਨਿੰਦਣੀ ਗੱਲ ਆ, ਮਾੜੀ ਗੱਲ ਆ। ਇਹ ਸਾਡਾ ਆਪਣਾ ਸ਼ਹਿਰ ਆ, ਵੱਖ-ਵੱਖ ਅਸੀਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਕੰਮ ਕਰਦੇ ਆ, ਪਰ ਜਿੱਥੋਂ ਸਾਡੀ ਸਾਂਝੀ ਵਾਰਤਾ ਦੀ ਗੱਲ ਹੋਵੇ, ਸਾਡੇ ਜਿਹੜੇ ਸਾਡੇ ਪ੍ਰੋਗਰਾਮ ਹੋਣ ਜਾਂ ਸਾਡੇ ਉਤਸਵ ਹੋਣ, ਉਹ ਅਸੀਂ ਹਮੇਸ਼ਾ ਹੀ ਸਾਂਝੇ ਤਰੀਕੇ ਨਾਲ ਮਨਾਉਂਦੇ ਹਾਂ। ਔਰ ਮੈਂ ਇਸ ਗੱਲ ਨੂੰ ਕੰਡੈਮ ਕਰਨਾ ਔਰ ਮੈਂ ਪੁਰਜ਼ੋਰ ਪੁਲਿਸ ਤੋਂ ਮੰਗ ਕਰਦਾ ਕਿ ਜਿਹੜਾ ਵੀ ਕਲਪਰੇਟ ਆ, ਕਾਨੂੰਨ ਨੂੰ ਆਪਣਾ ਰਸਤਾ ਲੈਂਦੇ ਹੋਏ ਉਹਦੇ ਖਿਲਾਫ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਹੈ।